ਕਈ ਵਾਰ ਸਾਡੇ ਨਾਲ ਅਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ ਜਿਨ੍ਹਾਂ ਦਾ ਕਿ ਅਸਰ ਸਾਡੇ 'ਤੇ ਬਹੁਤ ਬੁਰਾ ਹੁੰਦਾ ਹੈ। ਕੁਝ ਗੱਲਾਂ ਨੇ ਲੋਕ ਮਜ਼ਾਕ ਬਣਾ ਲੈਂਦੇ ਨੇ, ਪਰ ਉਸੇ ਮਜ਼ਾਕ ਦਾ ਸਾਹਮਣੇ ਵਾਲੇ ਬੰਦੇ 'ਤੇ ਕੀ ਅਸਰ ਪੈਂਦਾ ਹੈ, ਇਸ ਦੇ ਬਾਰੇ ਅਸੀਂ ਕੁਝ ਵੀ ਨਹੀਂ ਸੋਚਦੇ। ਅੱਜ ਦੀ ਇੱਕ ਅਜਿਹੀ ਘਟਨਾ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੋ ਕਿ ਇੱਕ ਵਿਆਹ ਦੇ ਵਿੱਚ ਵਾਪਰੀ, ਕਿ ਆਖਿਰ ਉਸ ਕੁੜੀ ਦੀਆਂ ਖੁਸ਼ੀਆਂ ਨੂੰ ਕਿਹੀ ਨਜ਼ਰ ਲੱਗੀ ਸੀ ਕਿ ਉਸਨੇ ਆਪਣੀ ਜ਼ਿੰਦਗੀ ਹੀ ਤਬਾਹ ਕਰ ਲਈ। ਅਜਿਹਾ ਕੀ ਵਾਪਰਦਾ ਉਸ ਵਿਆਹ ਦੇ ਵਿੱਚ ਜਦੋਂ ਕਿ ਕੁੜੀ ਲਾਵਾਂ ਲੈਣ ਲੱਗਦੀ ਹੈ ਤਾਂ ਉਸ ਦੇ ਨਾਲ ਇੱਕ ਅਜਿਹੀ ਘਟਨਾ ਵਾਪਰ ਜਾਂਦੀ ਹੈ ਜਿਸ ਨਾਲ ਲੋਕ ਉਸ ਦਾ ਮਜ਼ਾਕ ਬਣਾ ਲੈਂਦੇ ਨੇ। ਉਸ ਦੇ ਮਜ਼ਾਕ ਦੇ ਕਰਕੇ ਜੋ ਉਸ ਦੇ ਨਾਲ ਬਾਅਦ ਦੇ ਵਿੱਚ ਵਾਪਰਦਾ ਉਹ ਤੁਹਾਨੂੰ ਦੱਸਾਂਗੇ ਇਸ ਵੀਡੀਓ ਦੇ ਅੰਤ ਤੱਕ, ਤਾਂ ਕਿ ਤੁਸੀਂ ਵੀ ਸਾਡੇ ਨਾਲ ਵੀਡੀਓ ਦੇ ਅੰਤ ਤੱਕ ਸਾਡੇ ਨਾਲ ਬਣੇ ਰਹੋ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤੇ ਨਾਲ ਵਾਲਾ ਬੈਲ ਆਈਕਨ ਬਟਨ ਵੀ ਜ਼ਰੂਰ ਪ੍ਰੈਸ ਕਰ ਦਿਓ ਤਾਂ ਜੋ ਸਾਡੀਆਂ ਨਵੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੇਗੀ ਤੇ ਤੁਹਾਨੂੰ ਕੁਝ ਨਵਾਂ ਸਿੱਖਣ ਨੂੰ ਵੀ ਮਿਲੇਗਾ, ਕਿਉਂਕਿ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹ ਤਾਂ ਬਹੁਤ ਜ਼ਿਆਦਾ ਆਪਣੇ ਤੋਂ ਵੀ ਬਹੁਤ ਜ਼ਿਆਦਾ ਅਪਡੇਟ ਹੋਣ ਵਾਲੀ ਹੈ, ਪਰ ਅੱਜ ਦੀ ਹੀ ਪੀੜ੍ਹੀ ਦੀ ਜੇ ਗੱਲ ਕੀਤੀ ਜਾਵੇ ਤਾਂ ਲੋਕਾਂ ਨੂੰ ਥੋੜ੍ਹੀ ਬਹੁਤ ਹੀ ਸਮਝਦਾ ਹੈ। ਇੱਕ ਅਜਿਹਾ ਵਿਆਹ ਜਿੱਥੇ ਕਿ ਸਾਰੀਆਂ ਤਿਆਰੀਆਂ ਹੋ ਗਈਆਂ, ਵਿਆਹ ਦੀਆਂ ਸਾਰੀਆਂ ਰਸਮਾਂ ਨਿਭਾਈਆਂ ਜਾ ਰਹੀਆਂ। ਵਿਆਹ ਦੀਆਂ ਰਸਮਾਂ ਦੇ ਚੱਲਦੇ ਕੁੜੀ ਦੇ ਨਾਲ ਅਜਿਹਾ ਕੀ ਵਾਪਰ ਜਾਂਦਾ ਹੈ ਕਿ ਸਾਰੇ ਲੋਕ ਉਸ ਦਾ ਮਜ਼ਾਕ ਬਣਾਉਣ ਲੱਗ ਜਾਂਦੇ ਨੇ ਤੇ ਇਸੇ ਕਰਕੇ ਕੁੜੀ ਆਪਣੀ ਆਤਮ ਹੱਤਿਆ ਤੱਕ ਕਰਨ ਤੱਕ ਪਹੁੰਚ ਜਾਂਦੀ ਹੈ। ਕੀ ਵਾਪਰਦਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ, ਵੀਡੀਓ ਦੇ ਨਾਲ ਸਾਡੇ ਨਾਲ ਜ਼ਰੂਰ ਬਣੇ ਰਹੋ। ਆਖਿਰ ਵਿਆਹ ਦੀਆਂ ਰਸਮਾਂ ਹੁੰਦੀਆਂ ਨੇ, ਬਰਾਤ ਪਹੁੰਚਦੀ ਹੈ ਤਾਂ ਬਰਾਤ ਦਾ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਵਾਗਤ ਕੀਤਾ ਜਾਂਦਾ ਹੈ। ਸਾਲੀਆਂ ਦੇ ਵੱਲੋਂ ਰੀਬਨ ਕਟਾਇਆ ਜਾਂਦਾ ਹੈ ਤੇ ਰੀਬਨ ਕਟਾਈ ਦੇ ਵਿੱਚ ਹਾਸਾ ਠੱਠਾ ਹੋਣ ਤੋਂ ਬਾਅਦ ਤਕਰੀਬਨ ਅੱਧੇ ਘੰਟੇ ਬਾਅਦ ਲਾੜੇ ਨੂੰ ਸਾਰਾ ਕੁਝ ਖਵਾ ਪਿਆ ਕੇ ਲਾੜੀ ਦੇ ਕੋਲ ਪਹੁੰਚਾਇਆ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਕਿ ਹੁਣ ਲਾਵਾਂ ਦੀ ਰਸਮ ਹੋਣ ਵਾਲੀ ਹੈ ਤੇ ਲਾਵਾਂ ਵੇਲੇ ਦੋਵੇਂ ਮੁੰਡੇ ਤੇ ਕੁੜੀ ਨੂੰ ਇਕੱਠਾ ਗੁਰਦੁਆਰਾ ਸਾਹਿਬ ਦੇ ਵਿੱਚ ਲਿਜਾਇਆ ਜਾਂਦਾ ਹੈ ਤੇ ਜਦੋਂ ਲਾਵਾਂ ਹੋਣ ਲੱਗਦੀਆਂ ਨੇ ਤਾਂ ਉਸ ਸਮੇਂ ਕੁੜੀ ਦੇ ਨਾਲ ਜੋ ਵਾਪਰਦਾ ਬਹੁਤ ਹੀ ਹੈਰਾਨ ਕਰਨ ਵਾਲਾ ਹੈ। ਜਦੋਂ ਹੀ ਲਾਵਾਂ ਵੇਲੇ ਦੋਵੇਂ ਮੁੰਡਾ ਤੇ ਕੁੜੀ ਪਹੁੰਚਦੇ ਨੇ ਤਾਂ ਉਹਨਾਂ ਨੂੰ ਗ੍ਰੰਥੀ ਸਿੰਘ ਆਪਣੇ ਜੋ ਵੀ ਆਸਣ ਦੇ ਸਾਹਮਣੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਬੈਠਣ ਦੇ ਲਈ ਕਹਿੰਦੇ ਨੇ, ਉਹ ਤੇ ਨਤਮਸਤਕ ਹੁੰਦੇ ਨੇ। ਸਾਰੀਆਂ ਸੰਗਤਾਂ ਵੀ ਮੱਥਾ ਟੇਕ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਬੈਠ ਜਾਂਦੀਆਂ ਤੇ ਵਾਹਿਗੁਰੂ ਜੀ ਪਾਠੀ ਸਾਹਿਬ ਜੋ ਵੀ ਹੁੰਦੇ ਨੇ ਉਹ ਉੱਥੇ ਲਾਵਾਂ ਦੀ ਰਸਮ ਸ਼ੁਰੂ ਕਰਦੇ ਨੇ। ਪਹਿਲੀ ਲਾਂਵ ਪੜ੍ਹੀ ਜਾਂਦੀ ਹੈ, ਦੂਜੀ ਲਾਂਵ ਪੜ੍ਹੀ ਜਾਂਦੀ ਹੈ, ਪਰ ਤੀਜੀ ਲਾਂਵ ਵੇਲੇ ਜਦੋਂ ਕੁੜੀ ਖੜ੍ਹੀ ਹੋਣ ਲੱਗਦੀ ਹੈ ਤਾਂ ਉਸੇ ਹੀ ਸਮੇਂ ਉਸਦਾ ਲਹਿੰਗਾ ਖੁੱਲ੍ਹ ਜਾਂਦਾ ਹੈ, ਜਿਸ ਦਾ ਕਿ ਸਾਰੇ ਹੀ ਲੋਕ ਮਜ਼ਾਕ ਬਣਾਉਣ ਲੱਗ ਜਾਂਦੇ ਨੇ ਤੇ ਜੋ ਫੋਟੋਗ੍ਰਾਫਰ ਹੁੰਦੇ ਨੇ ਜਾਂ ਲੋਕ ਉੱਥੇ ਜੋ ਵੀਡੀਓ ਬਣਾ ਰਹੇ ਹੁੰਦੇ ਨੇ ਉਹਨਾਂ ਵੱਲੋਂ ਇਹ ਮੂਮੈਂਟ ਉੱਥੇ ਕੈਪਚਰ ਕਰ ਲਈ ਜਾਂਦੀ ਹੈ, ਉੱਥੇ ਇਸ ਦੀ ਵੀਡੀਓ ਬਣਾ ਲਈ ਜਾਂਦੀ ਹੈ ਤੇ ਵੀਡੀਓ ਬਣਾਉਣਾ ਤਾਂ ਚਲੋ ਕੋਈ ਗੱਲ ਨਹੀਂ, ਇਸ ਨੂੰ ਵਾਇਰਲ ਵੀ ਕਰ ਦਿੱਤਾ ਜਾਂਦਾ ਹੈ।
ਵੀਡੀਓ ਨੂੰ ਵਾਇਰਲ ਕਰਨ ਤੋਂ ਬਾਅਦ ਸਾਰੇ ਲੋਕ ਉੱਥੇ ਹੈਰਾਨ ਹੋ ਜਾਂਦੇ ਨੇ ਤੇ ਕੁੜੀ ਦੀ ਜੋ ਇੱਜ਼ਤ ਦਾ ਫਲੂਦਾ ਹੁੰਦਾ ਉਹ ਤਾਂ ਬਹੁਤ ਜ਼ਿਆਦਾ ਹੋ ਜਾਂਦਾ ਹੈ। ਕੁੜੀ ਨੂੰ ਬਹੁਤ ਜ਼ਿਆਦਾ ਸ਼ਰਮਿੰਦਗੀ ਮਹਿਸੂਸ ਹੁੰਦੀ ਹੈ। ਕੁੜੀ ਦੇ ਪਰਿਵਾਰ ਵਾਲੇ ਵੀ ਉੱਥੇ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹਿੰਦੇ ਤੇ ਉਸ ਤੋਂ ਬਾਅਦ ਮੁੰਡਾ ਇਸ ਗੱਲ ਨੂੰ ਸਾਰੀ ਗੱਲ ਨੂੰ ਸਮਝਦਾ ਹੈ ਤੇ ਉਸਦਾ ਸਾਥ ਵੀ ਦਿੰਦਾ ਤੇ ਉਸੇ ਸਮੇਂ ਜਦੋਂ ਵੀਡੀਓ ਵਾਇਰਲ ਹੁੰਦੀ ਹੈ, ਪੱਤਰਕਾਰਾਂ ਦੇ ਵੱਲੋਂ ਬਹੁਤ ਜ਼ਿਆਦਾ ਆਪਾਂ ਦੇਖਦੇ ਹਾਂ ਮਸਾਲਾ ਲਗਾ ਕੇ ਖਬਰਾਂ ਦੱਸੀਆਂ ਜਾਂਦੀਆਂ ਨੇ। ਕੁੜੀ ਦੇ ਨਾਲ ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਨੇ ਤਾਂ ਕੁੜੀ ਦਾ ਪਿਓ ਅੱਗੇ ਆਉਂਦਾ ਤੇ ਕਹਿੰਦਾ ਏ ਕਿ ਮੈਂ ਨਹੀਂ ਚਾਹੁੰਦਾ ਕਿਸੇ ਵੀ ਧੀ ਨਾਲ ਅਜਿਹਾ ਹੋਵੇ, ਮੇਰੀ ਧੀ ਦੇ ਨਾਲ ਹੋਇਆ, ਮੇਰੇ ਤੇ ਕੀ ਵਾਪਰਦੀ ਹੈ ਇਸ ਬਾਰੇ ਮੈਂ ਹੀ ਜਾਣ ਸਕਦਾ। ਮੇਰੀ ਧੀ ਜੋ ਕਿ ਬਹੁਤ ਜ਼ਿਆਦਾ ਸ਼ਿਕਾਰ ਹੋਈ ਹੈ ਇਸ ਮਜ਼ਾਕ ਦਾ, ਇਹ ਮਜ਼ਾਕ ਉਸ ਦੇ ਨਾਲ ਕਿਉਂ ਵਾਪਰਿਆ ਪਤਾ ਨਹੀਂ, ਪਰਮਾਤਮਾ ਦੀ ਕੀ ਮਰਜ਼ੀ ਸੀ ਕਿ ਆਖਿਰ ਉਸ ਦੇ ਨਾਲ ਕੀ ਹੋਇਆ। ਬਹੁਤ ਸਾਰੇ ਅਜਿਹੇ ਮਜ਼ਾਕ ਨੇ ਜੋ ਵਿਆਹਾਂ ਦੇ ਵਿੱਚ ਬਣ ਜਾਂਦੇ ਨੇ, ਪਰ ਇਸ ਵਿਆਹ ਵਿੱਚ ਜੋ ਮਜ਼ਾਕ ਬਣਾਇਆ ਉਸ ਦੇ ਬਾਅਦ ਕੁੜੀ ਨੇ ਬਿਲਕੁਲ ਹੀ ਇਹ ਸੋਚਿਆ ਕਿ ਮੈਂ ਆਪਣੀ ਆਤਮ ਹੱਤਿਆ ਕਰ ਲਵਾਂ, ਜਿਸ ਨਾਲ ਜੋ ਮੇਰੇ ਤੇ ਕਲੰਕ ਲੱਗਿਆ ਸ਼ਾਇਦ ਉਹ ਮਿਟ ਜਾਵੇਗਾ, ਮੇਰੇ ਪਰਿਵਾਰ ਦੀ ਇੱਜ਼ਤ ਵੀ ਬਚ ਜਾਵੇਗੀ। ਪਰ ਉਸਦਾ ਪਿਓ ਆਪਣੀ ਧੀ ਅੱਗੇ ਤਰਲੇ ਕਰਕੇ ਉਸ ਨੂੰ ਜਿਉਣ ਦੇ ਲਈ ਮਜਬੂਰ ਕਰਦਾ ਤੇ ਕਹਿੰਦਾ ਹੈ ਕਿ ਧੀਏ, ਅਜਿਹਾ ਮਜ਼ਾਕ ਤਾਂ ਲੋਕ ਬਣਾਉਂਦੇ ਰਹਿੰਦੇ ਨੇ, ਲੋਕ ਤਾਂ ਬਹੁਤ ਕੁਝ ਬੋਲਦੇ ਨੇ, ਪਰ ਇਸ ਦੇ ਨਾਲ ਆਪਾਂ ਆਪਣੀ ਜ਼ਿੰਦਗੀ ਤਾਂ ਬਰਬਾਦ ਨਹੀਂ ਕਰ ਸਕਦੇ। ਹੋਰ ਵੀ ਕਈ ਅਜਿਹੀਆਂ ਗੱਲਾਂ ਨੇ ਜੋ ਕਿ ਉਸਨੂੰ ਸਮਝਾਈਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਉਸ ਵੀਡੀਓ ਨੂੰ ਵੀ ਵਾਇਰਲ ਹੋਣ ਤੋਂ ਰੋਕਿਆ ਜਾਂਦਾ ਹੈ ਤੇ ਅਪੀਲ ਕੀਤੀ ਜਾਂਦੀ ਹੈ ਉਸ ਕੁੜੀ ਦੇ ਪਿਓ ਵੱਲੋਂ ਤੇ ਕਿਹਾ ਜਾਂਦਾ ਹੈ ਕਿ ਮੈਂ ਨਹੀਂ ਚਾਹੁੰਦਾ ਕਿ ਕਿਸੇ ਦੀ ਧੀ ਨਾਲ ਅਜਿਹਾ ਵਾਪਰੇ ਤੇ ਜੇਕਰ ਤੁਹਾਡੀ ਧੀ ਦੇ ਨਾਲ ਅਜਿਹਾ ਵਾਪਰਿਆ ਹੁੰਦਾ ਕਿ ਤੁਸੀਂ ਵੀ ਇਸ ਕੁੜੀ ਦੀ ਵੀਡੀਓ ਵਾਇਰਲ ਕਰਦੇ, ਮੇਰੀ ਧੀ ਦੇ ਨਾਲ ਵਾਪਰਿਆ ਅਣਹੋਣੀ ਹੋਈ ਹੈ। ਇਸੇ ਕਰਕੇ ਬਹੁਤ ਸਾਰੀਆਂ ਰਸਮਾਂ ਨੂੰ ਅੱਜ ਕੱਲ੍ਹ ਬਦਲ ਦਿੱਤਾ ਗਿਆ ਹੈ ਤੇ ਲਾਵਾਂ ਵੇਲੇ ਮੋਸਟਲੀ ਸੂਟ ਪਾਉਣ ਲਈ ਹੀ ਕਿਹਾ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਕਿ ਸੂਟ ਹੀ ਪਾਇਆ ਜਾਵੇ ਤੇ ਲਹਿੰਗੇ ਦੀ ਮਨਾਹੀ ਕਰ ਦਿੱਤੀ ਗਈ ਹੈ। ਸ਼ਾਇਦ ਇਸ ਵੀਡੀਓ ਤੋਂ ਬਾਅਦ ਹੀ ਲਹਿੰਗੇ ਦੀ ਮਨਾਹੀ ਹੋਈ ਹੋਵੇ। ਹੋਰ ਵੀ ਕਈ ਘਟਨਾਵਾਂ ਨੇ ਜੋ ਮਜ਼ਾਕ ਦੇ ਵਿੱਚ ਵਾਪਰ ਜਾਂਦੀਆਂ, ਪਰ ਲੋਕ ਇਸ ਗੱਲ ਨੂੰ ਨਹੀਂ ਸਮਝਦੇ। ਇਸ ਨੂੰ ਆਪਣੇ ਹਾਸੇ ਮਜ਼ਾਕ ਦੇ ਲਈ, ਆਪਣੇ ਵਿਊ ਲੈਣ ਦੇ ਲਈ ਇਸ ਵੀਡੀਓ ਨੂੰ ਕੈਪਚਰ ਕਰਕੇ ਵਾਇਰਲ ਕਰ ਦਿੰਦੇ ਨੇ। ਤੇ ਬਹੁਤ ਸਾਰੀਆਂ ਵੀਡੀਓਜ਼ ਆਪਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਵੀ ਦੇਖਦੇ ਹਾਂ ਜੋ ਕਿ ਅਣਹੋਣੀਆਂ ਹੁੰਦੀਆਂ ਨੇ, ਜੋ ਕਿ ਬਹੁਤ ਗਲਤ ਹੁੰਦੀਆਂ ਨੇ, ਜਿਨ੍ਹਾਂ ਦਾ ਬੱਚਿਆਂ ਤੇ ਗਲਤ ਅਸਰ ਪੈਂਦਾ ਹੈ। ਪਰ ਫਿਰ ਵੀ ਲੋਕ ਉਹਨਾਂ ਨੂੰ ਵਾਇਰਲ ਕਰਦੇ ਨੇ, ਫਿਰ ਵੀ ਲੋਕ ਉਹਨਾਂ ਦੇ ਲਾਈਕ, ਵਿਊ, ਕਮੈਂਟ ਲੈਣ ਦੇ ਲਈ ਉਸ ਵੀਡੀਓ ਨੂੰ ਅੱਗੇ ਤੱਕ ਪਹੁੰਚਾਉਂਦੇ ਨੇ, ਜੋ ਕਿ ਬਹੁਤ ਗਲਤ ਹੈ। ਇਸ ਲਈ ਸਾਨੂੰ ਸਮਝਣਾ ਚਾਹੀਦਾ ਹੈ, ਅੱਗੇ ਵਧਣ ਦੇ ਲਈ ਸਾਨੂੰ ਇਹ ਗੱਲਾਂ ਤੋਂ ਬਹੁਤ ਜ਼ਿਆਦਾ ਜਾਣੂ ਹੋਣਾ ਚਾਹੀਦਾ ਹੈ ਕਿ ਅਸੀਂ ਜ਼ਿੰਦਗੀ ਦੇ ਵਿੱਚ ਜੇ ਅੱਗੇ ਵਧਣਾ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਅਜਿਹੇ ਹਾਸੇ ਮਜ਼ਾਕ ਹੁੰਦੇ ਨੇ ਉਸ ਬਾਰੇ ਸਾਨੂੰ ਸਮਝ ਆਉਣੀ ਚਾਹੀਦੀ ਹੈ। ਇਹ ਜਿਹੇ ਮਜ਼ਾਕ ਸਾਡੇ ਨਾਲ ਵੀ ਵਾਪਰ ਸਕਦੇ ਨੇ, ਪਰ ਜੇ ਅਸੀਂ ਸਮਝਦਾਰੀ ਦੇ ਨਾਲ ਦੁਨੀਆਂਦਾਰੀ ਨੂੰ ਦੇਖ ਕੇ ਚੱਲੀਏ ਤਾਂ ਅਜਿਹੇ ਮਜ਼ਾਕ ਸਾਨੂੰ ਨਹੀਂ ਕਰਨੇ ਚਾਹੀਦੇ। ਉਸ ਕੁੜੀ ਦੀ ਜ਼ਿੰਦਗੀ ਵੀ ਖਰਾਬ ਹੋ ਸਕਦੀ ਸੀ, ਉਹ ਕੁੜੀ ਆਪਣੀ ਜ਼ਿੰਦਗੀ ਤੋਂ ਹੱਥ ਵੀ ਧੋ ਸਕਦੀ ਸੀ।
ਇਸ ਲਈ ਤੁਹਾਡੇ ਇਸ ਵੀਡੀਓ ਦੇ ਬਾਰੇ ਕੀ ਵਿਚਾਰ ਨੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅਜਿਹੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋਗੇ, ਲਾਈਕ ਕਮੈਂਟ ਵੀ ਕਰੋਗੇ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋਗੇ ਤੇ ਇਸ ਵੀਡੀਓ ਦੇ ਸੌ ਤੋਂ ਵੱਧ ਲਾਈਕ ਪੂਰੇ ਕਰੋਗੇ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋਗੇ ਤਾਂ ਜੋ ਕਿਸੇ ਨੂੰ ਸਮਝ ਲੱਗ ਸਕੇ, ਤਾਂ ਜੋ ਲੋਕ ਇਸ ਗੱਲ ਦਾ ਮਜ਼ਾਕ ਨਾ ਬਣਾ ਸਕਣ, ਉਹ ਅੱਗੇ ਵੱਧ ਸਕਣ ਪਰ ਆਪਣੇ ਦਮ ਤੇ ਅਜਿਹੀਆਂ ਵੀਡੀਓਜ਼ ਨੂੰ ਨਾ ਵਾਇਰਲ ਕਰਨ ਤਾਂ ਕਿ ਕਿਸੇ ਧੀ ਭੈਣ ਦੀ ਇੱਜ਼ਤ ਦੀ ਕੋਈ ਵੀ ਗੱਲ ਹੈ ਜੋ ਬਾਹਰ ਨਾ ਜਾਵੇ, ਕਿਉਂਕਿ ਸਭ ਦੀਆਂ ਧੀਆਂ ਭੈਣਾਂ ਸਾਂਝੀਆਂ ਹੁੰਦੀਆਂ ਨੇ। ਇਸ ਕਰਕੇ ਕਿਹਾ ਜਾਂਦਾ ਪਿੰਡਾਂ ਦੇ ਵਿੱਚ ਤਾਂ ਇਹ ਗੱਲ ਬਹੁਤ ਮੰਨੀ ਜਾਂਦੀ ਹੈ, ਪਰ ਸ਼ਹਿਰਾਂ ਦੇ ਵਿੱਚ ਕਿਤੇ ਨਾ ਕਿਤੇ ਅੱਜ ਵੀ ਧੀਆਂ ਭੈਣਾਂ ਦਾ ਮਜ਼ਾਕ ਬਣਾਇਆ ਜਾਂਦਾ, ਜੋ ਕਿ ਬਹੁਤ ਗਲਤ ਹੈ। ਪਰ ਕਹਿੰਦੇ ਨੇ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਕੁੜੀ ਅਤੇ ਮੁੰਡੇ ਨੂੰ ਦੋਨਾਂ ਨੂੰ ਸਮਝਣਾ ਚਾਹੀਦਾ ਕਿ ਦੋਵਾਂ ਦੀ ਇੱਜ਼ਤ ਇੱਕੋ ਜਿਹੀ ਹੀ ਹੁੰਦੀ ਹੈ। ਇਸੇ ਲਈ ਸਾਨੂੰ ਵੀ ਸਮਝਣਾ ਚਾਹੀਦਾ, ਸਾਡੀ ਯੂਥ ਹੈ ਉਸਨੂੰ ਵੀ ਚੰਗੇ ਰਸਤੇ 'ਤੇ ਪੈਣਾ ਚਾਹੀਦਾ ਅਤੇ ਪਰਮਾਤਮਾ ਦਾ ਨਾਮ ਧਿਆਉਣਾ ਚਾਹੀਦਾ।